ਹਜੇ ਪਤਾ ਇਹ ਕੀ ਕਹਿਣ ਡਿਆ ਸੀ ਕਿ ਆ ਵੀ ਲਵਾ ਦਈਏ ਤੇ ਇੱਧਰ ਉਹ ਤੇ ਹੋਰ ਹੀ ਘਰ ਹੀ ਅੱਗੇ।
ਵਡਭਾਗ ਸਿੰਘ ਜੀ ਦਾ ਗੁਰਦੁਆਰਾ ਇੱਥੇ ਕਿਤੇ।
ਪ੍ਰੋਗਰਾਮ ਤਾਂ ਬਾਬਾ ਵਡਭਾਗ ਸਿੰਘ ਜੀ ਦਾ ਹੀ ਆ।
ਲਓ ਜੀ, ਲੋਕੇਸ਼ਨ ਤੇ ਤਾਂ ਪਹੁੰਚ ਗਏ ਜੇ। ਇੱਥੇ ਆਏ HS hotel ਹੀ ਨਾ, ਤੇ ਇੱਕ ਆ ਹੈਗਾ ਜੀ HS health care hospital. ਤੇ ਜਦੋਂ ਮੈਂ ਅੰਦਰ ਐਂਟਰੀ ਮਾਰੀ, ਮੈਂ ਕਿਹਾ ਹਸਪੀਟਲ। 10 ਵੱਜ ਗਏ ਜੇ ਮਿੱਤਰੋ, ਤੇ ਸਵੇਰ ਦਾ ਮੌਸਮ ਚੈੱਕ ਕਰੋ। ਜਦੋਂ ਇਦਾਂ ਦਾ ਮੌਸਮ ਕਹੀਏ ਉਦੋਂ ਹੁੰਦਾ ਨਹੀਂ ਆ, ਤੇ ਜਦੋਂ ਨਾ ਚਾਹੀਏ ਉਦੋਂ ਹੋ ਜਾਂਦਾ ਵਾ। 10 ਵਜੇ ਸਾਡੀ ਪਲੈਨਿੰਗ ਸੀ ਕਿ ਅਸੀਂ ਤੁਰ ਪੈਣਾ ਇੱਥੋਂ, ਤੇ ਮੈਂ ਤੁਹਾਨੂੰ ਆਪਣਾ ਹੁਲੀਆ ਨਹੀਂ ਵਿਖਾ ਸਕਦਾ ਕਿ ਮੈਂ ਮੂੰਹ ਵੀ ਨਹੀਂ ਧੋਤਾ। ਤੇ ਮੌਸਮ ਵੇਖ ਲਓ ਤੁਸੀਂ, ਮੈਨੂੰ ਲੱਗਦਾ ਹੈ ਕਿ ਅੱਜ ਦੁਪਹਿਰ ਤੱਕ ਜਾਂ ਸ਼ਾਮਾਂ ਨੂੰ ਤੁਰਿਆ ਜਾਣਾ, ਜੇ ਇਸ ਹਿਸਾਬ ਨਾਲ ਮੀਂਹ ਆਉਂਦਿਆ ਥੋੜ੍ਹਾ ਥੋੜ੍ਹਾ, ਹਨੇਰੀ ਵੀ ਬਹੁਤ ਆ, ਤੇ ਰਿਸਕ ਵਾਲਾ ਕੰਮ ਹੋ ਜਾਣਾ ਇਹ, ਕਿਉਂਕਿ ਸਫ਼ਰ ਦੂਰ ਦਾ ਤੁਹਾਨੂੰ ਪਤਾ, ਤੇ ਇਹੋ ਜਿਹੀ ਚੀਜ਼ ਫਿਰ ਆਪਾਂ ਅਣਗਹਿਲੀ ਨਹੀਂ ਕਰ ਸਕਦੇ। ਪਰ ਕੋਈ ਗੱਲ ਨਹੀਂ, ਵੇਟ ਕਰਦੇ ਆ, wait and watch.
ਤਿਆਰ ਹੀ ਨਹੀਂ ਹੋਏ।
Oh my God, oh my God, oh my God.
ਉਧਰ ਉਧਰ।
ਹਜੇ ਪਤਾ ਇਹ ਕੀ ਕਹਿਣ ਡਿਆ ਸੀ ਕਿ ਆ ਵੀ ਲਵਾ ਦਈਏ, ਤੇ ਇੱਧਰ ਵੇਖ ਲਓ ਇਹ।
ਵੀਰੋ, ਮੇਰੇ ਸ਼ਰਟ ਵੇ ਮਗਰੋਂ।
ਵਾਹ ਜੀ ਵਾਹ, ਵਾਹ ਜੀ ਵਾਹ।
ਮੈਂ ਤਾਂ ਲਵਾ ਗਿਆ। ਮੈਂ ਕਦੀ ਖੁਸ਼ ਹੋਈ ਉਹ ਖਾ ਦੇਣਾ ਬਲੌਗ ਵਿੱਚ।
ਖੋਸ ਤੇ ਵਾਹ ਵੇ।
ਬਸ ਬਸ।
ਨਾ ਨਾ ਨਾ, ਉਹ ਨਾ।
ਨਹੀਂ ਕਹਿੰਦਾ ਤੇ ਕੁਛ ਨਹੀਂ ਹੈ, ਇਹਨੇ ਕੱਪੜੇ ਕਿਹੜੇ ਵੇੜ ਦੇਣੇ ਸਾਰੇ।
ਆਏ ਮੌਸਮ ਵੇਖ ਸਕਦੇ ਤੁਸੀਂ
ਉਧਰ ਉਧਰ ਵੇ, ਉਧਰ ਵੇਖੀ ਆਉਂਦੇ ਵੇ ਆਕਸੀ। ਇਹ ਆ ਗਈ ਵੇਖੀ।
ਯਾਰ, ਮੌਸਮ ਨਹੀਂ ਇੱਕ ਜਿਹਾ ਸਹੀ ਆ ਹੁੰਦਿਆ। ਚਲੋ ਕੋਈ ਨਹੀਂ, ਬਹਿਨੇ ਘੜੀ ਫੇਰ ਵੇਖਦੇ ਆ।
ਬੈਨੇ ਬੋਲੇ ਨਹੀਂ ਤਾਂ ਚੱਲੀਏ।
ਮੈਂ ਤਾਂ ਜੇ ਵੇਖੋ ਉਦਾਂ ਯਾਰ ਬਨੈਣ ਪਾਈ ਏ। ਇਹ ਇੱਕ ਸ਼ਾਪਿੰਗ ਨਹੀਂ ਇਹਦੀ ਖਤਮ ਹੁੰਦੀ ਆ।
ਐਡੀਡਾਸ ਦੇ ਲੈ ਲਏ ਜੀ ਸ਼ਾਹ ਜੀ ਆਪਾਂ ਹੁਣ।
ਬੂਟ ਲਏ ਜੇ ਹੋਣੇ ਨੇ, ਤੇ ਹਜੇ ਇੱਕ ਚੱਪਲਾਂ ਲੈਣ ਦੇ ਜੇ, ਇੱਕ ਲਾਈਟਾਂ ਲੂਟਾਂ ਜਿਹੀਆਂ ਲਵਾਉਂਦੇ ਆ ਜੇ, ਤੇ ਟਾਈਮ 12 ਵੱਜ ਗਏ ਜੇ।
ਐਡੀਡਾਸ ਦੇ।
ਮੇਰੇ ਖਿਆਲ ਨਾਲ ਕਰਦੇ ਕਰਦੇ ਨਾ 1 ਵੱਜ ਜਾਣਾ ਜੇ, 1 ਵਜੇ ਤੁਰਦੇ ਆ। ਲਓ ਜੀ ਬਾਬਾ ਜੀ, ਫਾਈਨਲੀ ਉਹ ਟਾਈਮ ਆ ਗਿਆ, ਅਸੀਂ ਪਾਉਣ ਲੱਗੇ ਹਾਂ ਜੀ ਚਾਲੇ। ਅੰਦਰੋਂ ਮੱਥਾ ਟੇਕ ਆਏ ਆ, ਤੇ ਵਾਹਿਗੁਰੂ ਮਿਹਰ ਕਰਨ, ਵਧੀਆ ਵਧੀਆ ਅਸੀਂ ਸਾਰੇ ਦਰਸ਼ਨ ਕਰਕੇ ਆਈਏ ਤੇ ਤੁਹਾਨੂੰ ਵੀ ਨਾਲ ਦਰਸ਼ਨ ਕਰਾਈਏ। ਸੋ ਸੰਗਤਾਂ ਆਪਣੀਆਂ ਤਿਆਰ ਬਰ ਤਿਆਰ ਨੇ, ਸਿੰਘ ਸਜੇ ਹੋਏ ਨੇ ਇੱਧਰ, ਤੇ ਮੌਸਮ ਵੀ ਬਹੁਤ ਵਧੀਆ ਹੋ ਗਿਆ ਹੁਣ, ਧੁੱਪ ਵੀ ਲੱਗਣ ਦੀ ਆ। ਤੇ ਮੈਨੂੰ ਲੱਗਾ ਕਿ ਜੈਕਟਾਂ ਜੁਕਟਾਂ ਮੈਂ ਕੱਢ ਲਈਆਂ ਸੀ, ਪਰ ਨਹੀਂ, ਕੋਈ ਲੋੜ ਨਹੀਂ ਪਈ ਜੈਕਟਾਂ ਦੀ। ਤੇ ਬਸ ਹੁਣ ਚਾਲੇ ਪਾਉਣ ਲੱਗੇ ਆ। ਫਤਿਹ ਬਾਬਾ ਜੀ ਹੁਣੇ ਛਕ ਕੇ ਆਏ ਜੇ ਬਾਬਾ ਜੀ। ਜੱਕਾ ਰੱਗ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਮਿੱਤਰੋ, ਰਿਲਾਇੰਸ ਪੰਪ ਤੇ ਖਲੋਤੇ ਆ ਤੇ ਮੈਂ ਕਿਹਾ ਇੱਕੋ ਵਾਰੀ ਟੈਂਕੀਆਂ ਕਰਾ ਲਈਏ ਫੁੱਲ। ਉਧਰ ਵਿੱਕੀ ਹੋਣੀ ਵੀ ਕਰਾ ਰਹੇ ਨੇ।
ਇਹ ਮੈਂ 1000 ਦਾ ਪੈ ਜਾਣਾ।
ਇਹਨੇ ਕਿੰਨੇ ਦੀ ਫੁੱਲ ਹੁੰਦੀ?
1080 ਦਾ ਹੈ ਵੀਰ ਜੀ। ਆਹ ਵੇਖ ਹੁਣ।
ਉਹ ਇੱਧਰ ਵੀ ਫੁੱਲ ਹੋ ਗਈ। 300 ਦੀ ਮਾਮਾ ਐਕਟਿਵਾ ਆ। ਇੱਧਰ ਆ ਵੀ ਹੋ ਗਈ ਜੇ ਫੁੱਲ।
ਕਿੰਨੇ ਦੇ 300 ਦੀ ਐਕਟਿਵਾ ਕਹਿੰਦਾ।
1160, 11 20 ਕਿ 60?
11 20 ਵੀਰ।
11 20। ਫਰਾਂਸ ਅਸੀਂ ਆ ਗਏ ਮਿੱਤਰੋ। ਇੱਥੇ ਥੋੜਾ ਜਿਹਾ ਕੰਮ ਹੈਗਾ, ਛੋਟਾ ਜਿਹਾ ਪਾਵਰ ਬੈਂਕ ਫੜਨਾ ਇੱਥੇ। ਤੇ ਪਾਵਰ ਬੈਂਕ ਤਾਂ ਆ ਕੇ ਕਿਉਂਕਿ ਸਾਡਾ ਟ੍ਰਿਪ ਥੋੜਾ ਲੰਬਾ ਹੈਗਾ ਤੇ ਬੈਕਅਪ ਪਲਾਨ ਵਾਸਤੇ ਹੀ ਕਰਕੇ ਰੱਖਣੇ ਆ। 4-5 ਪਾਵਰ ਬੈਂਕ ਕਰ ਲਏ ਆ, ਇੱਕ 20 mH ਦਾ, ਇੱਕ 25,000 mH, 20,000 mH, 10,000 mH, 15,000 mH। ਇਹ ਸਾਰੇ ਪਾਵਰ ਬੈਂਕ ਇਕੱਠੇ ਕਰ ਲਏ ਆ ਤੇ ਬਸ ਹੁਣ ਚੱਲੇ ਆ। ਤੇ ਅੱਜ ਇੰਟਰੋ ਦੇਣੀ ਭੁੱਲ ਹੀ ਗਿਆ ਮੈਂ। Welcome back to my YouTube channel. Hope ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ ਤੇ ਵਲੌਗ ਦੇਖ ਕੇ ਇਹ ਵਾਲੀ ਸੀਰੀਜ਼ ਤੁਹਾਨੂੰ ਮਜ਼ਾ ਆਏਗਾ ਸਾਰਿਆਂ ਨੂੰ, ਤੇ ਕੰਟੀਨਿਊ ਸਾਰੇ ਵਲੌਗ ਜ਼ਰੂਰ ਵੇਖਿਓ। ਮਿੱਤਰੋ, ਇੱਥੇ ਹੁਣ ਮੱਲੀਆਂ ਗੁਰਦੁਆਰੇ ਸਾਹਿਬ ਰੁਕੇ ਆ। ਇੱਧਰ ਸ਼ਰਦਾਈ ਪੀਣ ਲੱਗੇ ਆ। ਕੰਮ ਡਾਊਨ ਜਿਹਾ ਬਥੇਰਾ ਹੋ ਗਿਆ, ਮੈਂ ਕਿਹਾ ਪੀ ਲਈਏ। ਹੌਲੀ ਹੌਲੀ ਬੜੇ ਆਉਂਦੇ, ਇੱਕ ਕੀ ਕਰੀਏ, ਇਹਨਾਂ ਦਾ ਕੋਈ ਹਾਲ ਨਹੀਂ ਹੈਗਾ। ਦੇਗ ਛਕਣੀ, ਦੇਗ ਛਕ ਲਓ ਓਏ, ਪਰ ਅਸੀਂ ਸ਼ਰਦਾਈ ਵਾਲੇ ਆ, ਦੇਗ ਵਾਲੇ ਨਹੀਂ ਹੈਗੇ।
ਹਾਂਜੀ, ਛਕ ਲਈ ਬਾਬਾ ਜੀ।
ਵਾਹਿ ਖਾਲਸਾ ਵਾਹਿਗੁਰੂ ਜੀ। ਸੰਗਤਾਂ ਪਹੁੰਚ ਗਈਆਂ ਨੇ ਬਾਬਾ ਬਕਾਲਾ ਸਾਹਿਬ ਜੀ ਦੀ ਧਰਤੀ ਤੇ। ਤੇ ਸਾਹਮਣੇ ਹੈਗਾ ਜੀ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਜੀ, ਉਹਦੇ ਤੁਹਾਨੂੰ ਦਰਸ਼ਨ ਕਰਾ ਦਿੰਦੇ ਆ। ਆਹ ਮਾਰਕੀਟ ਤੁਹਾਨੂੰ ਸੇਮ ਇਦਾਂ ਲੱਗੇਗੀ ਕਿ ਜਿੱਦਾਂ ਆਪਣੇ ਦਰਬਾਰ ਸਾਹਿਬ ਦੀ ਨਹੀਂ। ਆਹ ਦੇਖੋ, ਇਹਦਾ ਰਾਤ ਨੂੰ ਵਿਊ ਬੜਾ ਵਧੀਆ ਹੁੰਦਾ, ਸੇਮ ਇਦਾਂ ਹੀ ਆ। ਮਾਰਕੀਟ ਵੈਸੇ ਛੋਟੀ ਜਿਹੀ ਆ, ਪਰ ਸੇਮ ਤੁਹਾਨੂੰ ਇਦਾਂ ਹੀ ਲੱਗੇਗੀ। ਸਿਮਰਨ ਇੱਥੇ ਪਹਿਲੀ ਵਾਰੀ ਆਇਆ ਵਾ ਤੇ ਮੈਂ ਤਾਂ ਕਾਫੀ ਵਾਰੀ ਆ ਗਿਆ। ਮੇਰੀ ਤੇ 2 ਸਾਲ ਸਮਝ ਲਓ ਇੱਥੇ ਹੀ ਲੰਘੇ ਆ। ਵਾਹਿਗੁਰੂ। ਤੇ ਅਰਸ਼ ਵੀ ਆਇਆ ਵਾ, ਉਹ ਵੀ ਆਇਆ ਵਾ। ਇਤਿਹਾਸ ਸਾਰਾ ਇੱਥੇ ਲਿਖਿਆ ਜੇ, ਤੁਸੀਂ ਪੜ੍ਹ ਸਕਦੇ ਜੇ ਸਾਰਾ। ਤੇ ਜ਼ਰੂਰ ਇਹੋ ਜਿਹੀਆਂ ਚੀਜ਼ਾਂ ਪੜ੍ਹਿਆ ਕਰੋ। ਕਈ ਵਾਰੀ ਤੁਸੀਂ ਇਦਾਂ ਹੀ ਸਕਿੱਪ ਕਰ ਦਿੰਦੇ ਤੇ ਫਿਰ ਕੋਈ ਫਾਇਦਾ ਨਹੀਂ ਹੁੰਦਾ। ਚੰਗੀ ਗੱਲ ਹੈ, ਇਤਿਹਾਸ ਪਤਾ ਲੱਗਣਾ ਚਾਹੀਦਾ ਵੀ ਗੁਰਦੁਆਰਾ ਸਾਹਿਬ ਕੀ ਹੋਇਆ ਜਾਂ ਕਿੱਦਾਂ। ਆਹ ਸਭ ਪੜ੍ਹ ਲਿਓ, ਪਾਊਜ਼ ਕਰਕੇ ਪੜ੍ਹ ਲਿਓ, ਠੀਕ ਹੈ ਨਾ। ਤੇ ਆਪਾਂ ਇੱਧਰ ਆਹ ਨਵਾਂ ਹੀ ਬਣਾਇਆ ਇਹਨਾਂ ਹੁਣ, ਪਹਿਲਾਂ ਨਹੀਂ ਸੀ ਇੱਦਾਂ ਹੈਗਾ। ਆਹ ਵੇਖੋ।
ਤੇ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਕਿ ਇਹ ਗੁਰਦੁਆਰਾ ਸਾਹਿਬ ਕੌਣ ਕੌਣ ਆਇਆ ਇੱਥੇ ਪਹਿਲਾਂ। ਜੀ ਆਪਾਂ ਕਰ ਲਏ ਦਰਸ਼ਨ ਤੇ ਜਲ ਪਾਣੀ ਵੀ ਛਕ ਲਿਆ, ਪ੍ਰਸ਼ਾਦਾ ਛਕ ਲਿਆ ਤੇ ਹੁਣ ਚੱਲੇ ਆ ਜੀ ਅੱਗੇ ਨੂੰ। ਬਸ ਵਲੋਗ ਦੇ ਨਾਲ ਜੁੜੇ ਰਹੋ, ਦਰਸ਼ਨ ਕਰੀ ਜਾਓ ਤੁਸੀਂ, ਫਿਰ ਤੁਹਾਨੂੰ ਦੱਸਦੇ ਆ ਕਿ ਅਗਲੇ ਕਿਹੜੇ ਗੁਰਦੁਆਰੇ ਸਾਹਿਬ ਚੱਲੇ ਆ। 6 ਵੱਜ ਗਏ ਜੇ, ਟਾਈਮ ਵੇਖ ਸਕਦੇ ਤੁਸੀਂ, 6 ਵੱਜ ਗਏ। ਤੇ ਡੇਰਾ ਬਾਬਾ ਵਡਭਾਗ ਸਿੰਘ ਜੀ ਦੀ ਲੋਕੇਸ਼ਨ ਲਾਈ ਸੀ, ਪਿਛਲੇ 2-3 ਘੰਟਿਆਂ ਤੋਂ ਉਹਨੂੰ ਫੋਲੋ ਕਰਦੇ ਆਉਂਦੇ ਤੇ ਇੱਥੇ ਆ ਕੇ ਵੇਖਿਆ ਆਹ ਕੁਝ। ਇੱਥੇ ਪੁੱਛ ਲੈ ਇਹਨੂੰ, ਪੁੱਛਣਾ ਕੀ ਆ। ਹੋ ਬੜਾ ਕਲੋਲਾਂ ਹੁੰਦੀਆਂ ਅੱਜ। ਇੱਕ ਸਾਡਾ ਅਸੀਂ ਪਹਿਲੀ ਵਾਰੀ ਮੋਟਰਸਾਈਕਲਾਂ ਤੇ ਆਏ ਆ, ਪਿਛਲੀ ਵਾਰੀ ਗੱਡੀਆਂ ਤੇ ਆਏ ਹਾਂ ਤੇ ਉੱਦਾਂ ਮੋਟਰਸਾਈਕਲਾਂ ਤੇ ਸਫ਼ਰ ਕਾਫੀ ਕੀਤਾ, ਪਰ ਇੰਨੀ ਦੂਰ ਪਹਿਲੀ ਵਾਰੀ ਆਏ ਆ ਤੇ ਵੇਖਣ ਦੇ ਆ।
ਇੱਧਰ ਕਹਿੰਦੇ ਸਾਲਾ ਇੱਧਰ ਕਿੱਧਰ
ਇੱਧਰ ਕੀ ਹੋਈ ਤੇ ਮੈਂ ਤੈਨੂੰ ਕਹਿੰਦੇ ਇੱਧਰ ਕੀ ਆ,
ਨਹੀਂ ਜਾਣਾ, ਜਾਊਂਗਾ ਇੱਧਰ ਇੱਧਰ ਨਹੀਂ ਜਾਣਾ।
ਇੱਧਰ ਆ ਰਿਸਕ ਲੈਣ ਲੱਗੇ ਜੇ ਫਿਰ ਕਿੱਧਰ ਵੇਖਿਓ। ਐਡਾ ਤਗੜਾ ਗੁਰਦੁਆਰਾ ਹੋਵੇ ਤੇ ਇੱਧਰ ਦੀ ਲੋਕੇਸ਼ਨ ਹੋਵੇ। ਉਹ ਜਾ ਭਰਾ, ਪੰਮ ਘਰ ਨੂੰ ਜਾਂਦੀ ਉਹਨਾਂ ਦੇ, ਬੀਬੀ ਨੂੰ ਪੁੱਛਣ ਲੱਗੀ ਜਾਂਦੀ। ਯਾਰ ਇੱਕ Google map ਤੇ ਸਾਰੇ ਕਦੀ ਨਾ ਆਇਆ ਕਰੋ ਜੇ ਨਹੀਂ ਪਤਾ ਤੇ। ਮਾਤਾ ਨੂੰ ਪੁੱਛ ਲੈਣਾ ਸੀ।
ਉਹ ਤੇ ਹੋਰ ਹੀ
ਘਰ ਹੀ ਅੱਗੇ।
ਉਹ ਨਹੀਂ, ਆ ਗਿਆ ਸਾਲਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ ਗੁਰਦੁਆਰਾ ਹੈਗਾ।
ਕੀ ਆ ਗਿਆ ਅੱਗੇ? ਕਿੱਥੇ ਆ?
ਉਹ ਕੋਈ ਨਹੀਂ, ਵੇਖ ਲਾਂਗੇ।
ਉਹ ਭਰਾ ਘਰ ਜਾ, ਮੈਂ ਨੀ ਜਾਣਾ।
ਇੱਥੇ ਦੂਜਾ
ਡੇਰਾ ਬਾਬਾ ਵਡਭਾਗ ਸਿੰਘ ਜੀ ਦਾ ਗੁਰਦੁਆਰਾ ਕਿੱਥੇ ਜੇ?
ਹੈਂ?
ਵਡਭਾਗ ਸਿੰਘ ਜੀ ਦਾ ਗੁਰਦੁਆਰਾ ਇੱਥੇ ਕਿਤੇ।
ਇਹ ਪ੍ਰੋਗਰਾਮ ਤਾਂ ਬਾਬਾ ਵਡਭਾਗ ਸਿੰਘ ਜੀ ਦਾ ਹੀ ਆ। ਇਹ
ਉਹ ਭਰਾ, ਉਹ ਪ੍ਰੋਗਰਾਮ ਹੀ ਬਾਬਾ ਵਡਭਾਗ ਸਿੰਘ ਜੀ ਦਾ ਉੱਤੇ ਲੈ ਆਇਆ ਈ। ਉਹ ਤੇ ਭਰਾ ਪ੍ਰੋਗਰਾਮ ਹੀ ਬਾਬਾ ਵਡਭਾਗ ਸਿੰਘ ਜੀ ਦਾ ਉੱਤੇ ਲੈ ਆਇਆ ਈ। ਆਹ ਸਾਹਮਣੇ ਡੇਰੇ ਜੇ
ਉਹ ਡੇਰੇ ਜੀ ਬਾਬਾ ਵਡਭਾਗ ਸਿੰਘ ਜੀ
ਬਾਬਾ ਵਡਭਾਗ ਸਿੰਘ ਜੀ ਦੇ, ਜਿੱਥੇ ਇਹ ਤੁਹਾਨੂੰ
ਜਿੱਥੇ ਮੈਂ ਲੈ ਕੇ ਆਇਆ ਤੁਹਾਨੂੰ।
ਬਹੁਤ ਹੀ ਕਲੋਲ ਹੋਈ, ਸਾਰੇ ਬੰਦੇ ਥੱਕੇ ਪਏ ਸੀ ਤੇ ਚੱਲੀਏ ਚੱਲੀਏ, ਕਦੋਂ ਪਹੁੰਚੇਗਾ, ਕਦੋਂ ਪਹੁੰਚੇਗਾ, ਤੇ ਜੇ ਆਇਆ ਹੀ ਆਇਆ ਤੇ
ਕਦੋਂ ਪਹੁੰਚਣਾ, ਕਦੋਂ ਪਹੁੰਚਣਾ? ਅਰੇ 12 ਕਿਲੋਮੀਟਰ ਹੁਣ ਰਹਿ ਗਿਆ।
ਕਮਲ, ਹੁਣ ਧਿਆਨ ਨਾਲ ਲੋਕੇਸ਼ਨ ਲਾਈ, ਉਹਨਾਂ ਕਿਤੇ ਹੋਰ ਕਿਸੇ ਦਾ ਅਖੰਡ ਪਾਠ ਲਿਆ ਦੀ।
ਉਹ ਕਹਿੰਦੇ ਆਜੋ ਕੋਈ ਛਕਣਾ ਜੇ ਤੇ।
ਅਖੰਡ ਪਾਠ ਸਾਹਿਬ ਧਰਿਆ ਸੀ, ਉੱਥੇ ਜਾ ਵੱਜੇ ਵੀ ਆ ਵਾ ਤੇ ਆ ਜਾਓ।
ਆ ਤੇ ਲੱਗੇ ਰਕਾ ਕੇ ਫਿਰ ਜਾਇਓ ਹੁਣ।
ਗੜ੍ਹ ਸ਼ੰਕਰ ਆਏ ਜੇ ਹੁਣ ਤੇ ਇੱਥੇ ਫੇਰ ਇੱਥੋਂ ਤੱਕ ਲੋਕੇਸ਼ਨ ਲੈ ਕੇ ਆ ਗਈ, ਅੱਗੇ ਕੁਛ ਨਹੀਂ ਹੈਗਾ। ਸੌਰੀ, ਇਹ ਦਿਮਾਗ ਖਰਾਬ ਹੋਇਆ ਹੋਇਆ ਗੱਲ ਕਾਦੀ।
ਵਡਭਾਗ ਸਿੰਘ ਇਹ ਤਾਂ ਪੁੱਤ ਗੜ੍ਹ ਸ਼ੰਕਰ ਆ, ਇਹਦਾ ਵਡਭਾਗ ਸਿੰਘ 120 ਕਿਲੋਮੀਟਰ ਆ।
ਅੱਛਾ, 120 ਕਿਲੋਮੀਟਰ।
ਹੈਂ, ਆਹ ਗਲੀ ਪਾ ਕੇ ਨਾ ਇੱਥੋਂ ਇੱਧਰਲੇ ਪਾਸੇ ਨੂੰ ਉੱਥੋਂ ਸਾਹਮਣੇ ਜਾ ਕੇ ਸੜਕ ਆ ਜਾਣੀ ਆ।
ਹਾਂਜੀ,
ਸੜਕ ਜਾ ਕੇ ਨਾ ਉਹ ਛੱਡਣੀ ਨਹੀਂ, ਇੱਧਰਲੇ ਹੱਥ ਨੂੰ ਜਾਣਾ ਸੜਕ ਨੂੰ ਹੈ। ਚੌਂਕ ਆਣਾ, ਫਿਰ ਇੱਦਾਂ ਖੱਬੇ ਹੱਥ ਨੂੰ ਜਾਣਾ। ਉੱਥੇ ਜਾਂਦੇ ਹੋਣੇ ਲੋਕ ਟਰਾਲੀਆਂ, ਅਨੰਦਪੁਰ ਨੂੰ ਜਾਓ। ਬਾਬਾ ਵਡਭਾਗ ਸਿੰਘ ਦਾ ਨਹਿਰੀਆਂ ਬਹੁਤ ਦੂਰ ਆ।
ਠੀਕ ਆ ਜੀ, ਅਨੰਦਪੁਰ ਦੀ ਲਾ ਦਈਏ ਯਾਰ। ਆ ਮਿੱਤਰੋ, ਹੁਣ ਇੱਥੇ ਇੱਕ ਲੰਗਰ ਲੱਗਾ ਸੀ, ਉੱਥੇ ਰੁਕੇ ਜੇ ਤੇ ਟਾਈਮ ਹੋ ਗਿਆ ਜੇ 6:30 ਹੋ ਗਏ ਆ। 40 ਕੁ ਕਿਲੋਮੀਟਰ ਰਹਿ ਗਿਆ Anandpur sahib ਤੇ ਫਿਰ ਸਿੱਧਾ Anandpur sahib ਜਾਂਦੇ ਆ। ਹੁਣ ਨੀ ਕਿਤੇ ਇਹਦੀ ਗੱਲ ਮੰਨ ਕੇ ਇੱਧਰ ਉੱਧਰ ਜਾਣਾ, ਸਿੱਧਾ Anandpur sahib ਜਾਂਦੇ ਆ। 8 ਕੁ ਵਜੇ ਤੱਕ Anandpur sahib ਪਹੁੰਚ ਜਾਂਗੇ। ਬਸ ਓਕੇ ਰਿਪੋਰਟ ਆ। ਤੇ ਬਾਕੀ ਤੁਸੀਂ ਸਾਡੇ ਪਰਨਿਆਂ ਤੋਂ, ਹਾਲਾਤਾਂ ਤੋਂ ਵੇਖ ਕੇ ਲਾ ਹੀ ਸਕਦੇ ਜੇ। ਕਹਿੰਦਾ ਸਵੇਰ ਦੇ ਘਰੋਂ ਨਿਕਲੇ ਆ, ਗੁਰਦੁਆਰੇ ਇੱਕ ਦੇ ਦਰਸ਼ਨ ਕਰਾਏ ਤੁਸੀਂ। ਗੱਲ ਵੀ ਸਹੀ ਆ। ਕੜੀ ਚੌਲ ਸਾਡੇ ਕਰਮਾਂ 'ਚ ਹੈਗੇ, ਪਕੌੜੇ ਵਾਲੀ ਕੜੀ ਤੇ ਛਕੀਏ ਤੇ ਫਿਰ ਚਾਲੇ ਪਾਈਏ ਆਪਾਂ ਸ੍ਰੀ Anandpur sahib ਨੂੰ। ਹੈਂ,
ਆਜੋ ਜੀ ਆਜੋ, ਗਰਮਾ ਗਰਮ ਕੜੀ ਚੌਲ, ਗਰਮਾ ਗਰਮ ਕੜੀ ਚੌਲ ਤੇ ਪ੍ਰਸ਼ਾਦਿਆਂ ਦਾ ਲੰਗਰ ਛਕ ਕੇ ਜੀ।
ਫਾਈਨਲੀ ਮਿੱਤਰੋ ਪਹੁੰਚ ਗਏ ਸ੍ਰੀ Anandpur sahib ਦੀ ਧਰਤੀ ਤੇ। ਘੰਟਾ ਕੀ ਹੋ ਗਿਆ ਹੁਣ ਇੱਧਰ ਨੂੰ ਜਾਂਦੇ ਤੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾ ਦਈਏ। ਦੇਖ ਲਓ ਜੀ, ਤੁਸੀਂ ਕਰ ਲਓ ਦਰਸ਼ਨ, ਬਾਕੀ ਸਵੇਰੇ ਕਰਾਵਾਂਗੇ ਤੁਹਾਨੂੰ। ਫਾਈਨਲੀ ਮਿੱਤਰੋ ਪਹੁੰਚ ਗਏ ਜੇ ਤੇ ਸਾਡੇ ਹਾਲਾਤ ਵੇਖ ਸਕਦੇ, ਪਤਾ ਨਹੀਂ ਕਿਹੜੇ ਰਸਤੇ ਥਾਣੀ ਆ ਗਏ ਜਿੱਧਰ ਦੀ ਬਹੁਤ ਘੱਟਾ, ਇੰਨਾ ਘੱਟਾ ਪਿਆ ਹੋਏ ਹੋਏ। ਫੋਨ ਫਾਨ, ਕੱਪੜੇ ਕੁਪੜੇ, ਪਰਨੇ ਪੁਰਨੇ ਸਭ ਕੁਝ ਗੰਦਾ ਹੋ ਗਿਆ। ਮੈਂ ਨਾ
ਤੇਰਾ ਸਿੱਧਾ।
ਮੋਏ ਮੋਏ ਹੋ ਗਿਆ, ਮੋਏ ਮੋਏ। ਆਏ ਹੀ ਆਏ ਤੇ ਕਮਰੇ ਬੁੱਕ। ਇੱਥੇ ਪਹਿਲਾਂ ਤੈਨੂੰ ਦੱਸਿਆ ਨਾ ਆਉਣਾ ਪੈਣਾ ਥੋੜਾ ਜਿਹਾ।
ਸੋ ਪਾਰਕਿੰਗ ਫੁੱਲ, ਕੁਝ ਨਹੀਂ ਅਸੀਂ ਕਰ ਸਕਦੇ, ਪਾਰਕਿੰਗ ਹੋ ਗਈ ਫੁੱਲ। ਹੁਣ ਵੇਖਦੇ ਹਾਂ, ਸੋਚਦੇ ਕੀ ਕਰਦੇ ਹਾਂ। ਹੁਣ ਦੋ ਆਪਸ਼ਨ ਹੈਗੀਆਂ ਮੁੰਡਿਓ ਆਪਣੇ ਕੋਲ।
ਇੱਕ ਜਾਂ ਪਿਛਲਾ ਵੇਖ।
ਓਏ ਇਹ ਦੋ ਆਪਸ਼ਨਾਂ ਜੇ, ਇੱਕ ਜਾਂ ਤੁਸੀਂ ਕੀਰਤਪੁਰ ਸਾਹਿਬ ਉੱਧਰ ਦਾ ਕਹਿੰਦੇ ਤੇ ਜਾਂ ਦੂਜੇ ਰੂਮ ਹੈਗੇ ਇੱਧਰ, ਉਹ ਵੀ ਲਾਗੇ ਹੀ ਆ।
ਆ ਪਿੱਛੇ ਬੈਕ ਸਾਈਡ ਰੂਮ ਜੇ ਅਸੀਂ ਵੀ ਉੱਥੇ ਸੁੱਤੇ।
ਹੁਣ ਮਿੱਤਰੋ ਇਹਨਾਂ ਨੇ ਸਲਾਹ ਬਣਾਈ ਆ ਕਿ ਇੱਥੇ ਦੂਜੀ ਸਰਾਂ 'ਚ ਅਸੀਂ ਨਹੀਂ ਰਹਿਣਾ, ਕੀਰਤਪੁਰ ਸਾਹਿਬ ਜਾਂਦੇ ਆ। ਉਹ ਇੱਥੇ ਹੈਗਾ ਕੁਝ 10-15 ਕਿਲੋਮੀਟਰ ਦੂਰ ਤੇ 20 ਕੁ ਮਿੰਟ ਲੱਗ ਜਾਣਗੇ। ਕੀ ਦੱਸਾਂ ਯਾਰ ਮੈਂ ਤੁਹਾਨੂੰ ਇਹਨਾਂ ਤੇ ਕਿੰਨਾ ਮੈਂ ਦੁਖੀ ਆ ਨਾ, ਮੇਰਾ ਜੀ ਕਹਿੰਦਾ ਇਹੀ ਇਹਨਾਂ ਦੇ ਫੇਰਾਂ ਸਟਿੱਕ। ਆਹ ਵੇਖੋ ਜਾਣ ਬੁੱਝ ਕੇ ਪੰਗੇ ਲੈਣ ਦਿਆ ਜੇ। ਹੁਣ ਕੀਰਤਪੁਰ ਸਾਹਿਬ ਚੱਲੇ। ਲਾਸਟ ਦੋ ਟਰਾਈਆਂ ਹੋਰ ਮਾਰ ਲਈਆਂ ਪਰ ਸੰਗਤ ਜੀ ਰੂਮ ਨਹੀਂ ਜੇ ਲੱਭਾ। ਆਹ ਸਰਾਂ 'ਚ ਗਏ ਜਿੱਥੇ ਪਿਛਲੀ ਵਾਰ ਰੁਕੇ ਹਾਂ, ਪਰ ਇਹ ਵੀ ਸਾਰੀ ਫੁੱਲ ਹੋਈ। ਇੱਕ ਦੂਸਰੀ ਵੱਲ ਗਏ ਆ, ਉਹ ਵੀ ਬੁੱਕ। ਲਾਸਟ ਟਾਈਮ ਮੁੰਡਾ ਦੱਸਣ ਦਿਆ ਕਿ ਉਹ ਸਾਡਾ ਰੂਮ ਹੁੰਦਾ ਸੀ, ਤੇ ਹੁਣ ਕੀਰਤਪੁਰ ਸਾਹਿਬ ਹੀ ਜਾਣਾ ਪੈਣਾ ਆ। ਕੀ ਕਰ ਸਕਦੇ ਆ, ਸੰਗਤ ਹੀ Baisakhi ਕਰਕੇ ਇੰਨੀ ਹੈ ਇੱਥੇ। ਚਲੋ ਪਰ ਹੁਣ ਉੱਥੇ ਜਾ ਕੇ ਵੇਖਦੇ ਆ ਕਿ ਰੂਮ ਮਿਲਦਾ ਆ ਜਾਂ ਨਹੀਂ। ਹਜੇ ਇਹ ਵੀ ਨਹੀਂ ਪਤਾ ਕਿ ਉੱਥੇ ਜਾ ਕੇ ਸਾਨੂੰ ਰੂਮ ਮਿਲਦਾ ਆ ਜਾਂ ਨਹੀਂ, ਇਹ ਹੁਣ ਕੁਝ ਕਨਫਰਮ ਨਹੀਂ ਹੈਗਾ, ਪਰ ਚਲੋ ਜਾਂਦੇ ਆ। ਫਾਈਨਲੀ ਮਿੱਤਰੋ ਪਹੁੰਚ ਗਏ ਜੇ ਕੀਰਤਪੁਰ ਸਾਹਿਬ। ਹੁਣ ਇੱਥੇ ਵੇਖਦੇ ਆ ਰੂਮ ਅਵੇਲੇਬਲ ਹੈਗਾ ਆ ਜਾਂ ਨਹੀਂ, ਤੇ ਚਲੋ ਵੇਖਦੇ ਆ।
Head south.
ਵਲੋਗ ਨਾਲ ਜੁੜੇ ਰਹੋ। ਤੁਸੀਂ ਕਹਿਣਾ ਕੀ ਘੁੰਮਣ ਆ, ਅਸੀਂ ਵੀ ਸੱਚੀ ਯਾਰ ਬਹੁਤ
10 ਵੱਜ ਗਏ ਰਾਤ ਦੇ ਭਾਜੀ।
ਬਹੁਤ ਥੱਕ ਗਏ ਜੇ। ਮਿੱਤਰੋ ਸਾਡੀ ਕਿਸਮਤ ਇੰਨੀ ਕੁ ਜ਼ਿਆਦਾ ਮਾੜੀ ਆ ਨਾ ਯਾਰ, ਕੀਰਤਪੁਰ ਸਾਹਿਬ ਵੀ ਆ ਗਏ, ਇੱਥੇ ਆ ਕੇ ਵੀ ਸਾਨੂੰ ਰੂਮ ਜਿਹੜਾ ਨਹੀਂ ਮਿਲਿਆ। ਤੇ ਹੁਣ ਲਾਸਟ ਆਪਸ਼ਨ ਇਹੀ ਆ, ਜਾਂ ਬਾਹਰ ਸੌਂ ਜਾਈਏ ਜਾਂ ਰੂਮ ਲੈ ਲਈਏ। ਤੇ ਬਾਹਰ ਸੌਣ ਦਾ ਕੋਈ ਮਾਹੌਲ ਝਾਲ ਨਹੀਂ ਹੈਗਾ ਕਿਉਂਕਿ ਸਮਾਨ ਸਾਡੇ ਕੋਲ ਕਾਫੀ ਆ ਤੇ ਸਾਂਭਣਾ ਔਖਾ ਵਾ, ਬਾਰਿਸ਼ ਦੇ ਵੀ ਚਾਂਸ ਹੋ ਸਕਦੇ ਆ। ਤੇ ਅਸੀਂ ਫਿਰ ਇੱਥੇ 2-3 ਕਿਲੋਮੀਟਰ ਲਾਗੇ ਰੂਮ ਹੈਗਾ ਵਾ, ਹੋਟਲ ਹੈਗਾ, ਉੱਥੇ ਜਾਂਦੇ ਆ, ਜਾ ਕੇ ਰੂਮ ਲੈਂਦੇ ਆ ਤੇ ਫਿਰ ਬੱਸ ਆਉਂਦੇ ਆ। ਕਿਉਂ ਵੀ ਚਲੋ ਹੁਣ ਹੋਟਲ ਜਾ ਕੇ ਮਿਲਦੇ ਸੀ ਯਾਰ। ਬੜਾ ਮੈਨੂੰ ਕੁਝ ਕਹਿਣਾ ਨਹੀਂ ਆਉਂਦਾ ਯਾਰ, ਇੰਨਾ ਮੈਂ ਨਾ ਮੋਢੇ ਪੀੜ ਹੋਣ ਡਿਆ ਪਏ ਯਾਰ, ਬੈਠ ਬੈਠ ਕੇ ਪੀੜ ਹੋਣ ਡਿਆ ਵੀ ਯਾਰ, ਕੀ ਯਾਰ ਬੈਗ ਪਾ ਕੇ ਯਾਰ।
ਮੋਢਿਆਂ ਤੇ ਬਹਿ ਗਿਆ।
ਲਓ ਜੀ ਲੋਕੇਸ਼ਨ ਤੇ ਤਾਂ ਪਹੁੰਚ ਗਏ ਜੇ। ਇੱਥੇ ਆਏ HS hotel ਹੀ ਨਾ, ਤੇ ਇੱਕ ਆ ਹੈਗਾ ਜੀ HS health care hospital. ਤੇ ਜਦੋਂ ਮੈਂ ਅੰਦਰ ਐਂਟਰੀ ਮਾਰੀ, ਮੈਂ ਕਿਹਾ ਹਸਪੀਟਲ, ਤੇ ਸਾਹਮਣੇ ਵੀ ਹਸਪੀਟਲ ਆ। ਕਹਿੰਦਾ ਨਹੀਂ ਮੇਰਾ ਹੋਟਲ ਉੱਪਰ ਹੀ। ਕਲੋਲਾਂ ਹੀ ਹੁੰਦੀਆਂ ਗੁਰੂਆ ਤੇ ਸਾਰਾ ਹੀ ਹਸਪੀਟਲ ਹੀ ਲੱਗਣ ਦਿਆ। ਵਾਹਿ ਖਾਲਸਾ ਵਾਹਿ ਫਤਿਹ।
ਅਜਨਾਲੇ ਦਾ।
ਏਸੀ ਨਹੀਂ ਹੈਗਾ ਮਿੱਤਰੋ। ਰੂਮ ਤੇ ਕੁਝ ਐਦਾਂ ਦਾ ਮਿਲਿਆ ਹੈ, ਤੁਹਾਨੂੰ ਦਿਖਾ ਦਿੰਦਾ। ਇੱਧਰ ਪਰਨਾ ਵੀ ਚੈੱਕ ਕਰੋ ਤੇ ਹਾਲਾਤ ਪੂਰੇ ਮਾੜੇ ਹੋਏ ਪਏ ਆ। ਆਹ ਆਪਣਾ ਬੈਡਰੂਮ ਹੈ, ਇੱਧਰ ਵਾਸ਼ਰੂਮ ਹੈ ਉਧਰ।
ਸਾਲਾ ਗੀਜ਼ਰ ਕਿੱਧਰ ਲਾ ਸਾਰੇ ਓਏ? ਅਸੀਂ ਨਾ ਉਹ ਪੈਂਦੇ ਆ।
ਭਰਾ, ਏਸੀ ਹੀ।
ਸਾਲਾ ਗੀਜ਼ਰ ਕਿੱਧਰ ਅੰਦਰ ਗੀਜ਼ਰ ਚਲੀ ਜਾਂਦਾ ਉਸ ਤੋਂ ਬਾਅਦ ਕਹਿ ਰਿਹਾ
ਪਾਗਲ ਹੋ ਗਏ ਜੇ। ਤੇ ਮਿੱਤਰੋ, ਤੁਸੀਂ ਅੱਜ ਦਾ ਵਲੌਗ ਤੇ ਵੇਖਿਆ ਹੋਏਗਾ ਪਿੱਛੇ ਅਸੀਂ ਕੀ ਕੁਝ ਕੀਤਾ, ਖੱਜਲ ਖਰਾਬੀ ਅਸੀਂ ਕਿੰਨਾ ਹੋਏ ਖੱਜਲ ਖਰਾਬ। ਤੇ ਇੱਕ ਵਾਰੀ ਮੈਂ ਸਾਰਿਆਂ ਨੂੰ ਜ਼ਰੂਰ ਕਹੂੰਗਾ ਕਿ ਜਦੋਂ ਕੋਈ ਵੀ ਆਪਾਂ ਲੋਕੇਸ਼ਨ ਤੇ ਲਾਈ ਦੀ ਆ ਜਾਂ ਤੁਸੀਂ ਵੀ ਕਿਤੇ ਲਾਓਗੇ ਤੇ ਇੱਕ ਵਾਰੀ ਕ੍ਰੋਸ ਚੈੱਕ ਜ਼ਰੂਰ ਕਰ ਲਿਓ। ਅਸੀਂ ਅੱਜ ਕ੍ਰੋਸ ਚੈੱਕ ਨਹੀਂ ਕੀਤੀ ਤੇ ਸਾਨੂੰ ਇੰਨੀ ਖੱਜਲ ਖਰਾਬੀ ਹੋਈ, ਇੰਨਾ ਸਾਡਾ ਟਾਈਮ ਹੀ ਵੇਸਟ ਹੋਇਆ, ਨਾਲੇ ਕਿੰਨਾ ਕਿੱਧਰ ਘੁੰਮ ਘੁੰਮ ਕੇ ਗਏ। ਤੇ ਜੇ ਅਸੀਂ ਸਿੱਧਾ ਆ ਜਾਂਦੇ ਤੇ ਸਾਨੂੰ ਰੂਮ ਵੀ ਉੱਥੇ ਮਿਲ ਜਾਣਾ ਸੀ, ਲਾਗੇ ਰੂਮ ਹੀ ਹੈਗਾ ਤੇ ਉਹ ਵੀ ਪੇਡ ਹੀ, ਪਰ ਲਾਗੇ ਤੁਹਾਨੂੰ ਪਤਾ ਗੱਲ ਹੋਰ ਹੁੰਦੀ ਆ। ਤੇ ਇੱਥੇ ਤੁਹਾਨੂੰ ਹੁਣ ਮਿਲ ਗਿਆ। ਤੇ ਅੱਜ ਦਾ ਵਲੌਗ ਤੁਹਾਨੂੰ ਦਿਖਾ ਤਾ ਕਿ Ajnale ਤੋਂ ਅਸੀਂ ਆਏ ਜੀ ਸ੍ਰੀ Anandpur sahib. ਤੇ ਅੱਗੇ ਵਲੌਗ ਘੈਂਟ ਘੈਂਟ ਸਾਰੇ ਆਉਣਗੇ। 5 ਦਿਨ 7 ਦਿਨ ਅਸੀਂ ਇੱਥੇ ਹੀ ਆ ਲਗਾਤਾਰ। ਜਿਹੜੇ ਸਰਪ੍ਰਾਈਜ਼ ਤੁਹਾਨੂੰ ਦੱਸਿਆ ਨਾ, ਉਹ ਤੁਹਾਨੂੰ ਦੱਸਾਂਗਾ ਜੀ। ਅਜੇ ਇੱਕ ਕੱਲ੍ਹ ਦਾ ਦਿਨ ਖਲੋਇਓ, ਫਿਰ ਤੁਹਾਨੂੰ ਦੱਸਦਾ ਸਰਪ੍ਰਾਈਜ਼ ਕੀ ਹੈਗਾ, ਕਿੱਥੇ ਕਿੱਥੇ ਜਾਣਾ ਹੈਗਾ ਅਸੀਂ। ਤੇ ਕੱਪੜੇ ਵਗੈਰਾ ਹੀ ਲਿਆਂਦੇ ਆ। ਤੇ ਹੋਪ ਕਰਦਾ ਕਿ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਏਗਾ। ਇੱਕ ਰਗੜੀ ਵਾਲਾ ਵੀ ਪਾਇਆ ਕੱਲ੍ਹ ਵਲੌਗ, ਉਹ ਵੀ ਜ਼ਰੂਰ ਵੇਖਿਓ, ਸਾਰੀ ਤਿਆਰੀ ਤਿਊਰੀ ਕੀਤੀ ਉਹਦੇ 'ਚ। ਤੇ ਯਾਰ ਸਪੋਰਟ ਕਰਿਆ ਕਰੋ ਤੁਸੀਂ, ਤੁਹਾਨੂੰ ਵੇਖਣ 'ਚ ਕੀ ਜਾਂਦਾ ਦੱਸੋ? ਪਹਿਲਾਂ ਵਲੌਗ ਵੇਖਿਆ ਕਰੋ ਤੁਸੀਂ, ਐਡੇ ਵਧੀਆ ਵਲੌਗ ਹੁੰਦੇ ਸਾਡੇ, ਤੇ ਜ਼ਰੂਰ ਵੇਖਿਓ ਸਾਰੇ, ਸਬਸਕ੍ਰਾਈਬ ਕਰ ਲਓ ਜਿਹੜੇ ਚੈਨਲ ਤੇ ਨਵੇਂ ਆਏ ਆ। ਤੇ ਚਲੋ ਫਿਰ ਸਤਿ ਸ੍ਰੀ ਅਕਾਲ ਜੀ, ਗੁੱਡ ਨਾਈਟ।